ਠੀਕ ਕਰੋ ਜੀ।
ਤਕਰੀਬਨ ਤਿੰਨ ਸਾਲਾਂ ਤੋਂ ਮੈਂ ਵਨੀਤ ਕੌਰ ਮੀਡੀਆ ਦੇ ਸਾਹਮਣੇ ਗੁਹਾਰ ਲਗਾ ਰਹੀ ਹਾਂ। ਅੱਜ ਫਿਰ ਚੰਡੀਗੜ੍ਹ ਕਾਨਫਰੰਸ ਦੇ ਥਰੂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਬਾਬਾ Ankur Narula ਇੱਕ ਬਾਬਾ ਹੈ। ਉਹ ਇੱਕ ਐਸਾ ਬਾਬਾ ਹੈ ਜਿਹੜਾ ਕਿ ਆਪਣੀ ਭੈਣ ਦੇ ਨਾਲ ਉਹਦੇ ਹੀ ਡੇਰੇ 'ਚ ਵਿਆਹ ਕਰ, ਜਿਹਨੇ ਉਹਨੇ ਆਪਣੇ ਡੇਰੇ ਦੀ ਕੁੜੀ ਦੇ ਨਾਲ ਵਿਆਹ ਕੀਤਾ। ਉਹ ਇੱਕ ਐਸਾ ਪਖੰਡੀ ਬਾਬਾ ਹੈ ਜਿਹਨੇ ਜੋ ਕਹਿੰਦਾ ਹੈ ਧੀਆਂ ਭੈਣਾਂ ਨੂੰ ਚੁੰਨੀ ਲੈਣ ਦੀ ਲੋੜ ਨਹੀਂ ਆ। ਇਹ ਸਿਰਫ ਮੈਂ ਬੋਲ ਨਹੀਂ ਰਹੀ ਹਾਂ, ਮੈਂ ਅੱਜ ਤੁਹਾਨੂੰ ਉਹਦੀਆਂ ਸਾਰੀਆਂ ਕਲਿੱਪਿੰਗਾਂ ਦਿਖਾਉਂਗੀ ਇੱਥੇ ਤੇ ਆਈਡੀਆਂ ਵੀ ਦਊਂਗੀ, ਕਿਉਂਕਿ ਉਹ ਮੈਂ ਖੁਦ ਕ੍ਰੀਏਟ ਨਹੀਂ ਕੀਤੀਆਂ, ਤੇ ਤੁਸੀਂ ਖੁਦ ਜਸਟੀਫਾਈ ਕਰ ਲਿਓ ਕਿ ਕਿਹੜਾ ਕਿਹਦਾ ਤੁਹਾਨੂੰ ਸਾਥ ਦੇਣਾ ਹੈ। ਉਹ ਇੱਕ ਐਸਾ ਬਾਬਾ ਹੈ ਖਾਂਬਰਾ ਦੇ ਵਿੱਚ ਜੋ ਕਿ ਆਪਣੇ ਆਪ ਨੂੰ ਸਪਿਰਚੁਅਲ ਪਾਪਾ ਕਹਿੰਦਾ ਹੈ, ਪਰ ਉਹ ਪਾਪਾ ਨਹੀਂ ਆ, ਕਿਉਂਕਿ ਸਾਡਾ ਸਪਿਰਚੁਅਲ ਬਾਪ ਜਿਹੜਾ ਹੁੰਦਾ ਹੈ ਉਹ ਸਾਡਾ ਅਕਾਲ ਪੁਰਖ ਵਾਹਿਗੁਰੂ ਹੈ। ਇਸ ਬਾਬੇ ਨੇ ਮੇਰੇ ਉੱਪਰ ਤਿੰਨ ਨਜਾਇਜ਼ ਪਰਚੇ ਕੀਤੇ ਤੇ ਚੌਥਾ ਪਰਚਾ ਇਹਨੇ ਮੈਨੂੰ ਹੁਣ ਦਿੱਤਾ ਹਾਲ ਫਿਲਹਾਲ ਦੇ ਵਿੱਚ। ਔਰ ਉਹਦੀ ਮੈਂ ਅੱਜ ਤੁਹਾਨੂੰ ਸਮਰੀ, ਉਹ ਆਪਣੇ ਹੀ ਕਥਨ 'ਚ ਕਿੱਦਾਂ ਫਸਿਆ, ਮੈਂ ਤੁਹਾਨੂੰ ਦਿਖਾਉਂਗੀ। ਦੋ ਆਰਟੀਆਈ ਰਿਪੋਰਟਾਂ ਮੈਂ ਤੁਹਾਡੇ ਤੁਹਾਨੂੰ ਸੈਂਡ ਕੀਤੀਆਂ, ਠੀਕ ਹੈ, ਤੁਹਾਡੇ ਫੋਨ 'ਚ ਵੀ ਪਹੁੰਚ ਗਈ ਔਰ ਸ਼੍ਰੀਕਾਂਤ ਜੀ ਦੇ ਕੋਲ ਮੈਂ ਹੁਣੀ ਕੀਤੀ ਆ ਤੇ ਪਲੱਸ ਮੈਂ ਇੱਥੇ ਤੁਹਾਨੂੰ ਹੁਣੀ ਦਿੱਤੀ ਆ। ਤਿੰਨ ਮਾਰਚ ਨੂੰ ਦੋ ਹਜ਼ਾਰ ਚੌਵੀ ਦੇ ਉੱਪਰ ਮੇਰੇ ਉੱਪਰ ਚੌਥਾ ਪਰਚਾ ਕੀਤਾ ਗਿਆ। ਆ ਮੇਰੇ ਮਾਤਾ ਜੀ ਬੈਠੇ ਆ, ਮੇਰੀ ਭੈਣ ਵੀ ਆਈ ਹੋਈ ਆ। ਹਾਂਜੀ, ਆ ਪਿੱਛੇ ਮੇਰੀ ਭੈਣ ਆ, ਇਹ ਮੇਰੀ ਮਾਤਾ ਜੀ ਆ, ਠੀਕ ਹੈ। ਮੈਂ ਹੈਗੀ ਆ ਜਮਸ਼ੇਦਪੁਰ ਟਾਟਾ ਨਗਰ, ਨੀਅਰ ਟੂ ਕੋਲਕਾਤਾ ਦਾ ਬੱਚਾ ਹੈ ਮੈਂ। ਇੰਡੀਅਨ ਰੈੱਡ ਕਰਾਸ ਸੁਸਾਇਟੀ ਦਾ ਮੈਂ ਸਰਟੀਫਾਈਡ ਫਰਸਟ ਮੈਡੀਕਲ ਰਿਸਪੌਂਡਰ ਆ, ਠੀਕ ਹੈ। ਆ ਮੇਰਾ ਬੈਚ ਨੰਬਰ ਹੈ, ਮੈਂ ਜਿੱਦਾਂ ਕਿ ਪਹਿਲਾਂ ਵੀ ਤੁਹਾਨੂੰ ਦੱਸ ਦਿੱਤਾ, ਬਾਬਾ ਜੀ ਉਹ ਨਹੀਂ ਆਏ ਆ, ਮੈਂ ਫਿਰ ਤੋਂ ਦੱਸਣ ਡਈ ਹਾਂ, ਠੀਕ ਹੈ। ਮੇਰਾ ਕੰਮ ਸਿਰਫ ਇਹੀ ਸੀਗਾ, ਲੋਕਾਂ ਦੀ ਮਦਦ ਕਰਨਾ, ਨਾ ਕਿ ਦੇਖਣਾ ਹਿੰਦੂ ਆ, ਮੁਸਲਿਮ ਆ, ਸਿੱਖ ਆ, ਈਸਾਈ ਆ। ਇੱਕ ਕ੍ਰਿਸਚਨ ਸ਼ਖਸ ਦੇ ਦੇ ਉੱਪਰ ਰੇਪ ਕੇਸ ਚੱਲਦੇ ਸੀ, ਮੈਨੂੰ ਨਹੀਂ ਪਤਾ ਸੀ ਉਹਨੇ ਰੇਪ ਕੇਸ ਉਹਦੇ ਉੱਪਰ ਚੱਲਦੇ ਆ। ਉਹਨੇ ਸਿਰਫ ਮੈਨੂੰ ਇੰਨਾ ਕਿਹਾ ਮੇਰੀ ਬਾਂਹ ਟੁੱਟੀ ਹੈ। ਮੈਂ ਹੋਰ ਮੇਰੇ ਨਾਲ ਹੋਰ ਵੀ ਮੇਰੇ ਨਾਲ ਇੱਕ ਭਰਾ ਇੱਕ ਭੈਣ, ਅਸੀਂ ਤਿੰਨ ਜਾਣਿਆਂ ਨੇ ਐਨ ਐਚ ਆਰ ਸੀ 'ਚ ਉਹਦਾ ਕੇਸ ਲੱਗਾ ਹੋਇਆ ਸੀ, ਉਹ ਸ਼ਖਸ ਦਾ ਕੇਸ ਲੱਗਾ ਹੋਇਆ ਸੀ। ਉੱਥੇ ਅਸੀਂ ਇਹਦੇ ਆਵਾਜ਼ ਦੇ ਲਈ ਧਰਨਾ ਲਾਇਆ ਤਾਂ ਮੇਰੇ ਉੱਪਰ ਪਰਚੇ ਲੱਗੇ, ਕਿਉਂਕਿ ਮੈਂ ਰਿਹਾਇਸ਼ ਕੀਤੀ ਸੀ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ, ਠੀਕ ਹੈ। ਮੈਨੂੰ ਦੱਸਿਆ ਜਾ ਰਿਹਾ ਸੀ ਗੁਰਦੁਆਰੇ ਦੇ ਵਿੱਚ ਕਿ ਮੈਂ ਗੁਰਦੁ ਇੱਕ ਸਿੱਖ ਕੁੜੀ ਹੋ ਕੇ ਗੁਰਦੁਆਰੇ 'ਚ ਰਿਹਾਇਸ਼ ਰਿਹਾਇਸ਼ ਨਹੀਂ ਕਰ ਸਕਦੀ। ਮੈਂ ਗੁਰਦੁਆਰੇ ਜਾ ਰਹੀ ਹਾਂ ਤਾਂ ਮੈਂ ਸ਼ੈਤਾਨ ਹਾਂ, ਮੈਂ ਗੁਰਦੁਆਰਾ ਸਾਹਿਬ ਦਾ ਲੰਗਰ ਪ੍ਰਸ਼ਾਦ ਨਹੀਂ ਖਾ ਸਕਦੀ ਹਾਂ, ਠੀਕ ਹੈ।
ਮੈਂ ਪੁੱਛਣਾ ਚਾਹੁੰਦੀ ਹਾਂ ਅੱਜ ਸਮਸਤ ਮੀਡੀਆ ਨੂੰ, ਇੱਥੇ ਮੇਰੇ ਬਾਬਾ ਜੀ ਹੋਣੀ ਵੀ ਬੈਠੇ ਆ, ਮੈਂ ਇੱਕ ਸਿੱਖ ਕੁੜੀ ਆ, ਮੈਂ ਇੱਕ ਅੰਮ੍ਰਿਤਧਾਰੀ ਕੁੜੀ ਆ, ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਬੋਲਣ ਦਿਆ ਹੈ? ਕਿਹੜੀ ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਦੱਸ ਰਿਹਾ ਹੈ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ 'ਚ ਨਹੀਂ ਜਾ ਸਕਦੀ ਹਾਂ? ਮੈਂ ਆਪਣੇ ਬਾਪ ਗੁਰੂ ਗੁਰੂ ਗੋਬਿੰਦ ਸਿੰਘ ਜੀ ਔਰ ਮਾਤਾ ਸਾਹਿਬ ਕੌਰ ਨੂੰ ਨਹੀਂ ਮੰਨ ਸਕਦੀ। ਕਿਹਦੀ ਆਏ, ਕਿਹਦੀ ਆਏ, ਕੌਣ ਆਏ? ਮੈਂ ਪੁੱਛਣਾ ਚਾਹੁੰਦੀ ਹਾਂ। ਜਦੋਂ ਮੈਂ ਇਸ ਚੀਜ਼ ਦਾ ਉਜਾਗਰ ਕੀਤਾ ਸੋਸ਼ਲ ਮੀਡੀਆ ਸਾਈਟ 'ਚ ਕਿ ਇਹ ਗੰਦੇ ਲੋਕ, ਇਹ ਆਪਣੇ ਇਹ ਕ੍ਰਿਸਚੀਅਨ ਨਹੀਂ ਆ, ਇਹ ਕ੍ਰਿਸਚੀਅਨ ਹੋ ਵੀ ਨਹੀਂ ਸਕਦੇ, ਕਿਉਂਕਿ ਕ੍ਰਿਸਚੀਅਨ ਵੀ ਨਾ ਬਾਈਬਲ ਨੂੰ ਪਿਆਰ ਕਰਦੇ, ਪਰ ਇਹ ਲੋਕ ਬਾਬਿਆਂ ਨੂੰ ਪ੍ਰਮੋਟ ਕਰਦੇ ਆ, ਇਹ ਲੋਕ ਪੈਸਿਆਂ ਨੂੰ ਪ੍ਰਮੋਟ ਕਰਦੇ ਆ, ਇਹ ਲੋਕ ਬਿਜ਼ਨਸ ਨੂੰ ਪ੍ਰਮੋਟ ਕਰਦੇ ਆ ਤੇ ਨਜਾਇਜ਼ ਪਰਚੇ ਕਰਦੇ ਆ। ਹੋਰ ਇਹ ਧੀਆਂ ਭੈਣਾਂ ਨੂੰ ਕਹਿੰਦੇ ਆ ਕਿ ਚੁੰਨੀ ਲੈਣ ਦੀ ਤੁਹਾਨੂੰ ਜ਼ਰੂਰਤ ਨਹੀਂ ਆ, ਬਾਈਬਲ ਇਹ ਸਿਖਾਉਂਦੀ ਆ। ਜਦ ਮੈਂ ਇਹਨਾਂ ਦੀ ਬਾਈਬਲ ਪੜ੍ਹੀ ਤਾਂ ਉੱਥੇ ਸਾਫ਼ ਕਿਹਾ ਹੈ ਕਿ ਆਪਣਾ ਸਿਰ ਢੱਕਣਾ ਤੁਹਾਨੂੰ ਜ਼ਰੂਰੀ ਆ, ਠੀਕ ਹੈ। ਇਸ ਪਖੰਡੀ ਬਾਬਾ Ankur Narula ਦਾ ਕਹਿਣਾ ਹੈ ਤੁਹਾਨੂੰ ਮੇਕਅਪ ਕਰਕੇ ਚਰਚ 'ਚ ਆਓ, ਜਦਕਿ ਬਾਈਬਲ ਇਹ ਦੱਸਦੀ ਆ ਕਿ ਤੁਸੀਂ ਚਰਿੱਤਰ ਦੇ ਨਾਲ, ਚਰਿੱਤਰ ਤੋਂ ਚੰਗੇ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਘਟਨੀਆਂ ਇੱਕ ਇਹ ਪ੍ਰਵਚਨ ਆਪਣੇ ਡੇਰੇ 'ਚ ਕਰਦਾ, ਔਰ ਧੀਆਂ ਭੈਣਾਂ ਦੀ ਛਾਤੀ ਦੇ ਵੱਲ ਇਸ ਸ਼ਖਸ ਦੀ ਨਜ਼ਰ ਰਹਿੰਦੀ ਆ। ਔਰ ਮੈਂ ਤੁਹਾਨੂੰ ਇਹਦੀ ਕੁਝ ਕਲਿੱਪਿੰਗਸ ਦੱਸਣਾ ਚਾਹੁੰਦੀ, ਤੁਸੀਂ ਖੁਦ ਹੀ ਡਿਸਾਈਡ ਕਰੋ ਇਹ ਬੰਦਾ ਕਿਸ ਤਰ੍ਹਾਂ ਹੈ। ਇਹ ਹਿੰਦੂ ਸਿੱਖ ਸਾਰੇ ਸਮੁਦਾਇ ਨੂੰ ਇਹ ਗਲਤ ਬੋਲਦਾ ਹੈ। ਇਹਦੇ ਉੱਪਰ ਦੋ ਸੌ ਪਚਾਨਵੇਂ ਇਹਦਾ ਪਰਚਾ ਲੱਗਣਾ ਚਾਹੀਦਾ। ਹਰ ਵਾਰੀ ਮੈਂ ਕੁੜੀ ਆ ਤਾਂ ਮੈਨੂੰ ਦਬਾਇਆ ਜਾਂਦਾ ਹੈ, ਮੈਨੂੰ ਦਬਾ ਕੇ ਮੈਨੂੰ ਜੇਲ੍ਹ ਕਟਾਈ ਜਾਂਦੀ ਆ। ਮੈਂ ਨਹੀਂ ਡਰੀ। ਆ ਮੇਰੀ ਮੰਮੀ ਬੈਠੀ ਹੈ ਇੱਥੇ, ਮੇਰਾ ਘਰ ਟੁੱਟ ਗਿਆ। ਆ ਮੇਰਾ ਡਾਈਵੋਰਸ ਡਾਈਵੋਰਸ ਦੇ ਪੇਪਰ ਹੈ ਬਾਬਾ ਜੀ, ਆ ਦੇਖੋ ਮੇਰਾ ਘਰ ਟੁੱਟਿਆ। ਮੇਰੇ ਮੇਰੇ ਹਸਬੰਡ ਨੇ ਕਿਹਾ ਜੇ ਤੂੰ ਇਹ ਜੰਗ ਬੰਦ ਨਹੀਂ ਕਰਨੀ ਨਾ ਬਾਬਾ ਅੰਕੁਰ ਦੇ ਨਾਲ, ਤਾਂ ਤੈਨੂੰ ਨਾ ਮੈਂ ਨਹੀਂ ਰੱਖਣਾ, ਕਿਉਂਕਿ ਮੈਂ ਕੁੜੀ ਸੀਗੀ, ਕਿਉਂਕਿ ਮੈਂ ਕੁੜੀ ਸੀ। ਮੇਰੀ ਆਵਾਜ਼ ਨੂੰ ਪ੍ਰੈਸ ਕਲੱਬ ਜਲੰਧਰ 'ਚ ਬੰਦ ਕੀਤਾ ਗਿਆ। ਮੈਂ ਤੁਹਾਨੂੰ ਰਿਕਾਰਡਿੰਗ ਦਿਖਾਉਂਦੀ ਆ। ਕੱਲ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੈਂ ਜਲੰਧਰ ਪ੍ਰੈਸ ਕਲੱਬ 'ਚ ਨਾ ਮੈਂ ਆਪਣੀ ਆਵਾਜ਼ ਦੱਸਣਾ ਚਾਹੁੰਦੀ, ਮੇਰੇ ਨਾਲ ਕਿਹੜਾ ਧੱਕਾ ਹੋਣ ਦਿਆ। ਅਗਲਿਆਂ ਨੇ ਪਤਾ ਮੈਨੂੰ ਕੀ ਕਹਿੰਦੇ? ਕਹਿੰਦੇ ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਤੁਹਾਨੂੰ ਪਤਾ ਤਾਂ ਹੈਗਾ ਤੁਸੀਂ ਬੈਨ ਆ। ਭਾਈ ਮੈਂ ਬੈਨ ਪਤਾ ਕਿਉਂ ਹੋਈ? ਕਿਉਂਕਿ ਰਮਨਦੀਪ ਮੇਰੀ ਚੱਲਦੀ ਕਾਨਫਰੰਸ 'ਚ ਆ ਗਿਆ ਸੀ। ਰਮਨਦੀਪ ਮੰਗੂਮਾਠ ਸੁਣਿਆ ਹੋਊਗਾ ਤੁਸੀਂ, ਠੀਕ ਹੈ, ਜਿਹਦਾ ਬੈਕ ਰਿਕਾਰਡ ਅੱਜ ਤੁਹਾਨੂੰ ਪ੍ਰਗਟ ਸਿੰਘ ਬਾਬਾ ਜੀ ਤੁਹਾਨੂੰ ਦੱਸਣਗੇ।
ਬਿਲਕੁਲ ਬਿਲਕੁਲ।
ਦੋ ਮਿੰਟ ਰੁਕੋ।
ਉਹ ਜੇਲ੍ਹ ਦੇ ਵਿੱਚ ਇਸ ਵੇਲੇ ਹਨ।
ਹਾਂਜੀ, ਠੀਕ ਹੈ, ਬਾਬਾ ਪ੍ਰਗਟ ਸਿੰਘ ਜੀ ਸੁਣਿਆ ਹੋਊਗਾ ਤੁਸੀਂ, ਠੀਕ ਹੈ, ਅਰਬਾ ਖਰਬਾ ਦੇ ਰਾਜਾ ਰਾਮ, ਠੀਕ ਹੈ, ਤਰਨਾ ਦਲ ਤੁਸੀਂ ਸੁਣਿਆ ਹੋਊਗਾ। ਮੈਂ ਉਹਨੂੰ ਸਪੋਰਟ ਕਰਦੀ ਹਾਂ ਕਿਉਂਕਿ ਉਹਨਾਂ ਰਮਨਦੀਪ ਦੇ ਨਾਲ ਬਾਬਾ ਜੀ ਨੂੰ ਵੀ ਗੁੰਮਰਾਹ ਕਰਕੇ ਮੇਰੇ ਉੱਪਰ ਮੇਰੇ ਮੇਰੀ ਵੀਡੀਓ ਨੂੰ ਐਡਿਟ ਕਰਕੇ ਮੇਰੇ ਉੱਪਰ ਬਾਬਾ Ankur Narula ਨੇ ਪਰਚੇ ਕੀਤੇ। ਪਰ ਬਾਬਾ ਪ੍ਰਗਟ ਸਿੰਘ ਜੀ ਨਾ ਈਮਾਨ ਦੇ ਸੱਚੇ ਸੀਗੇ, ਉਹ ਸੱਚੇ ਸਿੱਖ ਸੀ, ਉਹਨਾਂ ਨੇ ਮੇਰਾ ਸਾਥ ਦਿੱਤਾ ਤੇ ਆ ਕੇ ਅੰਕੁਰ ਨੂੰ ਕਿਹਾ ਕਿ ਤੂੰ ਗਲਤ ਆ, ਤੂੰ ਗਲਤ ਕੀਤਾ, ਇੱਕ ਸਿੱਖਾਂ ਦੀ ਧੀ ਨੂੰ ਨੰਗਾ ਕੀਤਾ ਸ਼ਰੇਆਮ, ਉਸ ਧੀ ਦਾ ਕੀ ਕਸੂਰ ਸੀ? ਹੋਰ ਉਹ ਬਾਬਾ ਜੀ ਦੀ ਬਾਬਾ ਜੀ ਦੀ ਨਾਲ ਮੈਂ ਤੁਹਾਡੀ ਹੁਣ ਇੱਥੇ ਡਾਇਰੈਕਟ ਗੱਲ ਕਰਵਾਉਂਦੀ ਆ।
ਮੈਡਮ, ਤੁਸੀਂ ਰਿਲੈਕਸ ਹੋ ਕੇ ਪਹਿਲਾਂ ਪ੍ਰੋਪਰ ਕੇਸ ਦੱਸੋ ਵੀ ਹੈ ਕੀ ਆ, ਫੇਰ ਫੋਨ ਨਾ ਕਰਿਓ ਕਿ ਕੈਮਰੇ ਔਨ ਨੇ, ਇਹ 'ਚ ਟਾਈਮ ਵੇਸਟ ਹੋਊਗਾ।
ਹਾਂਜੀ, ਨਹੀਂ ਨਹੀਂ,
ਤੁਸੀਂ
ਬਾਕੀ ਤੁਸੀਂ ਕਰ ਸਕਦੇ ਹੋ ਤੁਸੀਂ, ਪਰ ਪਰ ਪਹਿਲਾਂ ਡਿਟੇਲ ਲਈ ਤੁਸੀਂ
ਇਹ ਵੀ ਮੈਂ ਇਸੇ ਬਾਰੇ ਗੱਲ ਕਰ ਰਹੀ ਹਾਂ।
ਭੈਣ ਜੀ, ਤੁਸੀਂ ਪਹਿਲਾਂ ਇਹ ਦੱਸੋ, ਤੁਹਾਡੀ ਉਹਨਾਂ ਨਾਲ ਰੰਜਿਸ਼ ਕੀ ਹੈ, ਤੁਹਾਡੇ ਤੇ ਪਰਚੇ ਕੀ ਹੋਏ, ਉਹ
ਬਰੀਫਲੀ ਦੱਸ ਦਿਓ।
ਹਾਂਜੀ,
ਕਿਉਂ ਹੋਏ, ਉਹ ਦੱਸ ਦਿਓ। ਉਸ ਤੋਂ ਬਾਅਦ ਅਗਲੀ ਗੱਲ ਕਰੋ।
ਉਹ ਤੋਂ ਬਾਅਦ
ਰੰਜਿਸ਼, ਹਾਂਜੀ
ਤੁਸੀਂ ਤੁਸੀਂ ਚਾਹੁੰਦੇ ਕੀ ਹੋ? ਤੁਹਾਡੇ ਤੇ ਪਰਚੇ ਕਿਉਂ ਹੋਏ ਆ? ਉਹਨਾਂ ਨਾਲ ਤੁਹਾਡੀ ਕੀ ਰੰਜਿਸ਼ ਹੈ? ਤੁਹਾਡੇ ਤੇ ਪਰਚੇ ਕਿਉਂ ਕਰਵਾ ਰਹੇ, ਕੀ ਪਰਚੇ ਕਰਵਾ ਰਹੇ ਆ?
ਹਾਂਜੀ, ਮੈਂ ਬੈਕਗ੍ਰਾਉਂਡ ਤੋਂ ਹੀ ਸ਼ੁਰੂ ਕੀਤੀ ਹੈ ਭਾਜੀ।
ਪਹਿਲਾਂ ਬੈਕਗ੍ਰਾਉਂਡ ਦੱਸੋ, ਅਗਲੀ ਚੀਜ਼ ਤਾਂ ਤਾਂ ਹੀ ਪਤਾ ਲੱਗੇਗੀ। ਨਹੀਂ।
ਬੈਕਗ੍ਰਾਉਂਡ ਪਤਾ ਕੀ ਹੈ ਕਿ ਮੈਂ ਕਿਸੇ ਦੀ ਮਦਦ ਕੀਤੀ ਸੀਗੀ ਵੀਰ ਜੀ, ਮੈਂ ਮਦਦ ਕੀਤੀ ਸੀ ਕਿਸੇ ਦੀ, ਤਾਂ ਮੇਰੇ ਉੱਪਰ ਕਿਸੇ ਹੋਰ ਦਾ ਪਰਚਿਆਂ ਦਾ ਮੇਰੇ ਉੱਪਰ ਪਰਚਾ ਕਾ ਪਾ ਪਾ ਕੇ, ਕਿਉਂਕਿ Ankur Narula, ਮੈਂ ਉਹਨੂੰ ਐਕਸਪੋਜ਼ ਕਰਦੀ ਹਾਂ ਕਿ ਤੂੰ ਗਲਤ ਕਰ ਰਿਹਾ, ਤੂੰ according to Bible Bible preach ਨਹੀਂ ਕਰ ਰਿਹਾ।
ਹਾਈਪਰ ਨਾ ਹੋ, ਰਿਲੈਕਸ ਹੋ ਕੇ ਥੋੜਾ ਦੱਸੋ।
ਔਰ ਉਹ ਕਿੱਦਾਂ ਹੈ, ਮੈਂ ਤੁਹਾਨੂੰ ਉਹ ਦਿਖਾ ਦਿੰਦੀ ਹਾਂ। ਆ ਦੇਖੋ, ਤੁਸੀਂ ਖੁਦ ਸੁਣੋ।
आपका दोस्त बोलता है, चल यार इधर चलते थोड़ा सा, मैं जा, जाता हूँ, मैं मुझे अपने काम में जाना है, मैं अंदर चला जाऊंगा, तू बाहर रह लेना, मैं आ जाऊंगा माथा टेक के, तू चलो चलो चलो।
ਅੱਛਾ, ਕੌਣ ਹੈ?
क्योंकि आपको नो बोलना नहीं आता, इसीलिए आप आत्मा में गरीब हैं। आपका दोस्त बोलता है, चल यार इधर चलते थोड़ा सा, मैं जा, जाता हूँ, मैं मुझे अपने काम में जाना है, मैं अंदर चला जाऊंगा, तू बाहर रह लेना, मैं आ जाऊंगा माथा टेक के, तू चलो चलो चलो। क्योंकि आपको नो बोलना नहीं आता, इसीलिए आप आत्मा में गरीब हैं। वो शरीर में अमीर हो गया शारीरिक फॉलो करके, आप आत्मिक लाइफ में हैं, आप आत्मा में इसलिए गरीब हैं।
ਆ ਉਹ ਸ਼ਖਸ ਆ ਜਿਹੜਾ ਕਹਿ ਰਿਹਾ ਹੈ ਕਿ ਭਈ ਤੁਹਾਨੂੰ ਨੋ ਬੋਲਣਾ ਨਹੀਂ ਆਂਦਾ।
आपको
ਮੈਂ ਕਹਿਣਾ ਚਾਹੁੰਦੀ ਆ, ਇਹ ਆਪਣੇ ਆਪ ਨੂੰ ਕ੍ਰਿਸਚਨ ਦੱਸਦਾ ਹੈ। ਬਾਹਰ ਦੇ ਕ੍ਰਿਸਚਨ ਇੱਥੇ ਆ ਕੇ ਸਾਡੇ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਸਕਦੇ ਆ, ਉਹ ਲੰਗਰ ਪ੍ਰਸ਼ਾਦ ਖਾ ਸਕਦੇ ਆ। ਬਾਹਰ ਦੇ ਕ੍ਰਿਸਚਨ ਆ ਕੇ ਉੜੀਸਾ ਦੇ ਵਿੱਚ ਭੁਵਨੇਸ਼ਵਰ 'ਚ, ਠੀਕ ਹੈ, ਉੱਥੇ ਨਤਮਸਤਕ ਹੋ ਸਕਦੇ ਆ ਮੰਦਿਰਾਂ 'ਚ, ਪਰ ਬਾਬਾ ਅੰਕੁਰ ਦੀ ਸੰਗਤ ਪ੍ਰਸ਼ਾਦ ਨਹੀਂ ਖਾ ਸਕਦੀ, ਕਿਉਂਕਿ ਬਾਈਬਲ ਇਹ ਦੱਸਦੀ ਆ। ਜਦ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਬਾਈਬਲ ਪਿਆਰ ਕਰਨਾ ਸਿਖਾਉਂਦੀ ਹੈ। ਬਾਈਬਲ ਇੱਕ ਪਿਆਰ ਕਰਨਾ ਸਿਖਾਉਂਦੀ ਹੈ, ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਨੂੰ ਪਿਆਰ ਕਰਨਾ ਸਿਖਾਉਂਦੀ। ਇਹਦੇ 'ਚ ਤਾਂ ਆਹ ਦੇਖ ਲਓ, ਆ ਪਿਆਰ ਕਰ ਰਿਹਾ, ਆ ਪਿਆਰ ਕਰ ਰਿਹਾ, ਕਹਿੰਦਾ ਆਪਣੇ ਲੋਕਾਂ ਨੂੰ ਸਿਖਾਉਂਦਾ ਹੈ ਤੁਹਾਨੂੰ ਕਿਤੇ ਵੀ ਮੱਥਾ ਟੇਕਣ ਦੀ, ਲੰਗਰ ਪ੍ਰਸ਼ਾਦ ਖਾਣ ਦੀ ਜ਼ਰੂਰਤ ਨਹੀਂ ਆ। ਹੁਣ ਤੁਹਾਨੂੰ ਮੈਂ ਹੋਰ ਦਿਖਾਉਂਦੀ ਆ ਇਹਦੇ ਕਾਰਨਾਮੇ। ਅੱਜ ਮੈਂ ਸਾਰੇ ਖੋਲ੍ਹਣੇ, ਕਿਉਂਕਿ ਮੈਨੂੰ ਨਹੀਂ ਪਤਾ ਇਸ ਤੋਂ ਬਾਅਦ ਮੈਨੂੰ ਜੇਲ੍ਹ ਹੋਊਗੀ, ਕਿਉਂਕਿ ਹਰ ਵਾਰੀ ਜਦੋਂ ਮੈਂ ਕਾਨਫਰੰਸ ਕਰਦੀ ਆ, ਉਸ ਤੋਂ ਬਾਅਦ ਇਹ ਮੈਨੂੰ ਜੇਲ੍ਹ ਹੀ ਕਰਾਉਂਦਾ, ਜੇਲ੍ਹ ਹੀ ਕਰਾਉਂਦਾ ਔਰ ਦੋ ਸੌ ਪਚਾਨਵੇਂ ਦੇ ਪਰਚੇ ਦਵਾਉਂਦਾ। ਠੀਕ ਹੈ ਨਾ? ਮੈਂ ਤੁਹਾਨੂੰ ਪਹਿਲਾਂ ਇਹਦੀ ਔਕਾਤ ਦਿਖਾਉਣਾ ਚਾਹੁੰਦੀ ਹਾਂ।
मेरे अपने क्लोज लोगों की शादी थी, उसके घर में गलती से चला गया, गलती से जो बैठा है अगर पीला पीला या नाल ला के, ਮੈਂ ਡੰਡਾ ਮਾਰਿਆ, ਮੈਂ ਕਿਹਾ ਭੱਜ ਜਾ ਇੱਥੋਂ, ਚਲ ਉੱਠ ਤੂੰ। ਆ ਕੀ ਕੀਤਾ? ਪੀਲਾ ਪੀਲਾ ਜਿਹਾ, ਕ੍ਰਿਸਚਨ ਹੋ ਗਏ। ਉਹ ਪੀਲਾ ਪੀਲਾ ਉਹ ਐ ਕਰ ਰਿਹਾ, ਉਹ ਵਿੱਚ ਬੈਠਾ ਵਾ।
ਕੀ ਗੱਲ, ਕ੍ਰਿਸਚੀਅਨ ਵਿਆਹ ਵਿਆਹ ਸ਼ਾਦੀਆਂ 'ਚ ਨਹੀਂ ਜਾਂਦੇ? ਕ੍ਰਿਸਚੀਅਨ ਲੋਕ ਵਿਆਹ ਸ਼ਾਦੀਆਂ 'ਚ ਨਹੀਂ ਜਾਂਦੇ? ਕ੍ਰਿਸਚੀਅਨ ਲੋਕ ਕਿਸੇ ਰਿਸ਼ਤੇਦਾਰਾਂ ਨੂੰ ਨਹੀਂ ਮਿਲਦੇ? ਇਹ ਕਿੱਦਾਂ ਕਹਿਣ ਦਾ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਨਾ ਮਿਲੋ? ਬਾਈਬਲ ਕਹਿੰਦੀ ਰਿਸ਼ਤੇਦਾਰਾਂ ਨੂੰ ਨਾ ਮਿਲੋ। ਕਿੱਥੇ ਲਿਖਿਆ? ਕਿੱਥੇ ਲਿਖਿਆ? ਮੈਂ ਪੁੱਛਦੀ ਹਾਂ, ਕਿੱਥੇ ਲਿਖਿਆ? ਵਨੀਤ ਕੌਰ ਨੂੰ ਪਰਚੇ ਤਾਂ ਹੀ ਮਿਲੇ, ਵਨੀਤ ਕੌਰ ਨੂੰ ਤਾਂ ਹੀ ਪਰਚੇ ਮਿਲੇ ਕਿਉਂਕਿ ਉਹਨੇ ਸੱਚ ਕਹਿ ਦਿੱਤਾ। ਉਹਨੇ ਸੱਚ ਕਹਿ ਦਿੱਤਾ ਕਿ ਬੁੜਿਓ, ਤੁਸੀਂ ਇਲਿਟਰੇਟ ਆ, ਬੀ ਐਜੂਕੇਟਿਡ, ਬੀ ਐਜੂਕੇਟਡ, ਆਪਣਾ ਸਿਰ ਨਾ ਹਿਲਾਓ। ਅਗਰ ਤੁਸੀਂ if you are following Bible, then follow your Jesus Christ, no bloody pastors. Vaneet Kaur ਨੇ ਆਹ ਗੱਲ ਕਹਿ ਦਿੱਤੀ, ਇਸ ਕਰਕੇ ਉਹਨੂੰ ਪਰਚੇ ਹੋ ਗਏ। ਹੋਰ ਦਿਖਾਉਂਦੀ ਹਾਂ, ਪਹਿਲਾਂ ਮੈਂ ਇਹਦੇ ਡਰਾਮੇ ਦਿਖਾਉਂਗੀ, ਫਿਰ ਮੈਂ ਅੱਜ ਅੱਜ ਕਿਉਂ ਕਾਨਫਰੰਸ ਕੀਤੀ, ਅਸਲ ਡਰਾਮਾ ਦਿਖਾਉਂਗੀ ਇਹਦਾ।
ये कानों में क्या है? बहुत ही ਕੋਕੇ ਪਾਏ। ਵਾਹ, ਐਡਵਾਂਸ ਹੀ ਆਪਣੀ ਘਰ ਵਾਲੀ ਦੇ ਕੋਕੇ ਤੂੰ ਪਾ ਲਏ। आपको मालूम ये कानों में क्यों डालते थे? क्यों डालते थे? गुलामों की निशानी होती थी। तो जिसको ताउम्र गुलाम बना के रखना होता था, तो ये निशानी होती थी कि अगर इसके कानों में कोई वो डाल दो बाली, तो ये निशानी होती थी कि अब इस परिवार का लाइफ टाइम के लिए गुलाम है। तो भाइयों को ये डालना वर्जित है, मना है बाइबल में, क्योंकि आप गुलाम नहीं गुलाम हो आप। तुम यीशु के बेटे बेटियां, लेडीज को डाल, लेडीज डाल सकती, लेडीज डाल सकती। लेडीज को बहुत से लोग बोलते हैं मेकअप करोगे तो नरक चले जाओ। बाइबल पढ़ के देखो, बाइबल कहती है यीशु ने कहा मैं तुझे कंगन पहनाऊंगा, तुझे टीका पहनाऊंगा। बाइबल पढ़ो। औरतें डाल सकती हैं लिमिट में, ये नहीं आप पूरा कान ही छिदवा दे यहां से। एक तो
ਬਾਬਾ ਜੀ ਦਾ ਧਿਆਨ ਕਿੱਥੇ ਆ?
कानों में क्या है?
ਬਾਬਾ ਜੀ ਦਾ ਧਿਆਨ ਕਿੱਥੇ ਆ? ਮੈਂ ਪੁੱਛਣਾ ਚਾਹੁੰਦੀ, ਸਾਡੇ ਹਿੰਦੂ ਹਿੰਦੂ ਕਾਸਟ ਵਿੱਚ ਰਾਜਾ ਤੋਂ ਲੈ ਕੇ ਭਗਵਾਨ ਤੋਂ ਲੈ ਕੇ ਉਹਨਾਂ ਦੇ ਕੰਨ ਮੁੰਦਰੀਆਂ ਸੀਗੀਆਂ, ਤਾਂ ਕਿ ਉਹ ਬੰਦੀ ਸੀਗੇ? ਰਾਮ ਭਗਵਾਨ ਬੰਦੀ ਸੀਗੇ? ਸਾਡੇ ਹਿੰਦੂਆਂ ਵਾਸਤੇ ਮੈਂ ਬੋਲ ਰਹੀ ਹਾਂ, ਕਿਉਂਕਿ ਅਸੀਂ ਸਾਰੀ ਜਾਤਾਂ ਨੂੰ, ਅਸੀਂ ਸਿੱਖ ਆ ਨਾ, ਅਸੀਂ ਸਾਰਿਆਂ ਨੂੰ ਇੱਜ਼ਤ ਮਾਣ ਦਿੰਦੇ ਆ। ਰਾਜਾ ਤੋਂ ਲੈ ਕੇ ਵੱਡੇ ਵੱਡੇ ਰਾਜਾ ਆਏ ਇਸੇ ਧਰਤੀ ਦੇ ਵਿੱਚ, ਰਾਜਾ ਤੋਂ ਲੈ ਕੇ ਹਿੰਦੂ ਹਿੰਦੂ ਸਮਾਜ ਦੇ ਲਈ ਬਹੁਤ ਵੱਡੀ ਗੱਲ ਹੈ ਕਿ ਉਹ ਬੰਦੀ ਸੀਗੇ।
ਉਹ ਬੰਦੀ ਸੀਗੇ ਫਿਰ।
ਮੈਮ, ਸੌਰੀ, ਮੈਂ ਤੁਹਾਨੂੰ ਰੋਕ ਰਿਹਾ।
ਹਾਂਜੀ ਜੀ।
ਪਰ ਅਸੀਂ ਆਮ ਪਬਲਿਕ ਹੁੰਦੇ ਤਾਂ ਤੁਹਾਡੀ ਗੱਲ ਤੇ ਜ਼ਿਆਦਾ ਧਿਆਨ ਦਿੰਦੇ, ਪਰ ਜਰਨਲਿਸਟ ਅਸੀਂ ਜਸਟੀਫਾਈ ਕਿਵੇਂ ਕਰਾਂਗੇ ਵੀ ਇਸ ਖਬਰ ਨੂੰ, ਉਸ ਪੱਖ ਨੂੰ? ਤੁਸੀਂ ਤਾਂ ਹੀ ਤੁਹਾਨੂੰ ਬਾਰ ਪੁੱਛ ਲਿਆ। ਤੁਸੀਂ ਕਲੀਅਰਲੀ ਤੁਸੀਂ ਦੱਸ ਰਹੇ ਹੋ ਕਿ ਉਹ ਧਰਮ ਦੇ ਖਿਲਾਫ ਬੋਲਦਾ ਹੈ, ਉਹ ਆਪਣੇ ਧਰਮ ਨੂੰ ਲੈ ਕੇ ਬੋਲਦਾ, ਦੂਜੇ ਦੇ ਖਿਲਾਫ ਬੋਲਦਾ, ਤੁਸੀਂ ਉਹਨੂੰ ਕਹਿ ਸਕਦੇ ਹੋ।
ਜੀ ਜੀ ਜੀ
ਤੁਸੀਂ ਆਵਾਜ਼ ਚੱਕ ਰਹੇ ਹੋ, ਤੁਹਾਡੇ ਤੇ ਉਹ ਕੇਸ ਦਰਜ ਕਰ ਰਹੇ ਆ। ਹੁਣ ਕੀ ਰੰਜਿਸ਼ ਕੀ ਆ, ਕੀ ਲੜਾਈ ਆ, ਹੁਣ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਹੂੰ
ਅਸੀਂ ਉਹ ਐਕਸਪਲੇਨ ਕਰੋ, ਇਸ਼ੂ ਕੀ ਆ।
ਤੁਸੀਂ ਤੁਸੀਂ ਕ੍ਰਿਸਚਨ ਹੋ ਤਾਂ ਕਹੋ ਵੀ ਉਹਨਾਂ ਦੀ ਕ੍ਰਿਸਚੀਅਨਿਟੀ ਦੇ ਅਗੇਂਸਟ ਬੋਲ ਰਹੇ ਹੋ, ਜਾਂ ਉਹਨਾਂ ਦਾ ਤੁਹਾਡੇ ਨਾਲ ਕੀ ਉਹ ਹੈ, ਜਾਂ ਤੁਹਾਨੂੰ ਉਹਨਾਂ ਨਾਲ ਕੀ ਉਹ
ਹਾਂਜੀ
ਮਤਲਬ ਅਸੀਂ ਵੀ ਜਸਟੀਫਾਈ ਕਰਨਾ, ਜਸਟੀਫਾਈ ਕਿਵੇਂ ਕਰਾਂਗੇ
ਰੰਜਿਸ਼ ਹੈ?
ਹਾਂਜੀ ਹਾਂਜੀ
ਤੁਹਾਡੀ ਖਬਰ ਨੂੰ, ਤੁਸੀਂ ਦੱਸੋ।
ਮੈਂ ਕ੍ਰਿਸਚੀਅਨ ਨਹੀਂ ਆ, ਮੈਂ ਸਿੱਖ ਆ, ਠੀਕ ਹੈ? ਮੈਂ ਸਿੱਖ ਆ। ਹੁਣ ਅਗਰ ਕਿਸੇ ਨੇ ਮੈਨੂੰ ਕ੍ਰਿਸਚਨ ਸੇ ਸਿੱਖ ਦੇ, ਕਿਉਂਕਿ ਨਾ ਜਦੋਂ ਮੈਂ ਆਵਾਜ਼ ਚੱਕਦੀ ਆ ਤਕਰੀਬਨ ਤਿੰਨ ਸਾਲਾਂ ਤੋਂ, ਮੈਂ ਅੱਜ ਵਾਰਨਿੰਗ ਦੇ ਰਹੀ ਹਾਂ ਕੁਝ ਲੋਕਾਂ ਨੂੰ, ਮੈਂ ਤੁਹਾਨੂੰ ਨਹੀਂ ਬੋਲ ਰਹੀ, ਹੱਥ ਜੋੜ ਕੇ ਪਹਿਲਾਂ ਮਾਫੀ ਮੰਗ ਰਹੀ ਹਾਂ। ਕੁਝ ਲੋਕ ਹੈਗੇ ਆ ਵਿੱਚ, ਠੀਕ ਹੈ? ਅੱਜ ਮੈਂ ਤੁਹਾਨੂੰ ਸੱਚੀ ਕਹਿ ਰਹੀ ਹਾਂ, ਇਸ ਤੋਂ ਬਾਅਦ ਮੈਂ ਤੁਹਾਨੂੰ ਲੋਕਾਂ ਨੂੰ ਬੋਲ ਵੀ ਨਹੀਂ ਸਕਦੀ, ਮੈਂ ਛੱਡਣਾ ਨਹੀਂ, ਪਰ ਮੈਂ ਤੁਹਾਨੂੰ ਵਾਰਨਿੰਗ ਦੇਣ ਡਈ ਆ, ਮੈਂ ਸਿੱਖ ਹੀ ਆ, ਠੀਕ ਹੈ? ਔਰ ਮੈਨੂੰ ਕ੍ਰਿਸਚੀਅਨ ਬਣਾਉਣ ਦੀ ਕੋਸ਼ਿਸ਼ ਵੀ ਨਾ ਕਰਿਓ। ਕਿਉਂ ਮੈਂ ਇੱਕ ਕੁਐਸਚਨ ਖਾਲੀ ਪੁੱਛਣਾ ਚਾਹੁੰਦੀ ਆ ਕਿ ਅਗਰ ਕੋਈ ਬੰਦਾ ਆਪਣੇ ਧਰਮ 'ਚ ਗਲਤ ਪ੍ਰਚਾਰ ਕਰ ਰਿਹਾ ਹੈ, ਉਹ ਇਨਸਾਨ ਉਹਨੂੰ ਉਹਨੂੰ ਦੇਸ਼ ਦਾ ਸੰਵਿਧਾਨ ਕੀ ਕਹਿੰਦਾ ਕਿ ਉਹਨੂੰ ਜਸਟੀਫਾਈ ਨਹੀਂ ਕਰ ਸਕਦਾ? ਠੀਕ ਹੈ? ਮੈਨੂੰ ਪਤਾ ਹੈ Ankur Narula ਇੱਕ ਪਖੰਡੀ ਸਾਧ ਆ, ਮੇਰੇ ਉੱਪਰ ਉਹਨੇ ਨਾਜਾਇਜ਼ ਪਰਚੇ ਕਰਾਏ। ਹੋਰ ਹੁਣ ਮੈਂ ਤੁਹਾਨੂੰ ਉਹ ਪਰਚਿਆਂ ਦਿਖਾਉਂਗੀ ਕਿ ਉਹ ਮਿਨਿਸਟਰੀ ਮੇਰੇ ਨਾਲ ਕਿੱਦਾਂ ਧੱਕਾ ਕਰ ਰਹੀ ਆ। ਕੁਝ ਲੋਕ ਹੈਗੇ ਆ Ankur Narula ਦੀ ਮਿਨਿਸਟਰੀ ਦੇ ਵਿੱਚ, ਜਤਿੰਦਰ ਕੁਮਾਰ, ਗੌਰਵ ਮਸੀਹ ਕਰਕੇ, ਕੁਝ ਲੋਕ ਹੈਗੇ ਆ ਵਿੱਕੀ ਗੋਲਡ ਕਰਕੇ, ਕੁਝ ਲੋਕ ਹੈਗੇ ਆ ਰਾਜਦੀਪ ਕੌਰ ਕਰਕੇ, ਰਾਜਦੀਪ ਕੌਰ ਕਰਕੇ ਉਹ ਕੌਰਾਂ ਆ ਜਿਨ੍ਹਾਂ ਨੇ ਆਪਣਾ ਧਰਮ ਪਰਿਵਰਤਨ ਕੀਤਾ ਹੈ, ਠੀਕ ਹੈ? ਉਹ ਕੌਰ ਆ, ਤੁਹਾਨੂੰ ਮੈਂ ਪੇਪਰ ਤੇ ਦਿਖਾ ਰਹੀ ਹਾਂ। ਆ ਇੱਕ ਆਰਟੀਆਈ ਰਿਪੋਰਟ ਆ। ਰਾਜਦੀਪ ਕੌਰ ਨੇ ਮੇਰੇ ਲਈ Ankur Narula ਮਿਨਿਸਟਰੀ ਤੋਂ ਆਪਣੇ ਘਰ ਦਾ ਐਡਰੈਸ ਵੀ ਨਹੀਂ ਦਿੱਤਾ। ਇੱਕ ਕੌਰ ਨੇ ਆਪਣਾ ਐਡਰੈਸ ਵੀ ਨਹੀਂ ਦਿੱਤਾ ਕਿਉਂਕਿ ਉਹ ਧਰਮ ਪਰਿਵਰਤਿਤ ਕਰ ਚੁੱਕੀ ਆ, ਠੀਕ ਹੈ? ਮੈਂ ਇੱਕ ਸਿੱਖ ਕੁੜੀ ਆ ਔਰ ਮੈਂ ਇਹਨਾਂ ਦੇ ਆਵਾਜ਼ ਇਹਨਾਂ ਦੇ ਲਈ ਆਵਾਜ਼ ਚੱਕੀ ਆ ਕਿ ਇਹ ਸਾਡੇ ਦੇਸ਼ ਨੂੰ ਖਰਾਬ ਕਰ ਰਹੇ, ਇੱਕ ਸਲੋ ਪੋਇਜ਼ਨ ਆ ਜਿਹੜਾ ਪੂਰੇ ਪੂਰੇ ਫੈਲਾ ਰਹੇ ਆ।
ये अंकर नरू, Ankur Narula के चर्च का कोई नाम है कोई उसका?
ਜੀ ਬਿਲਕੁਲ ਹੈ sir.
क्या नाम है?
Sign and Wonder, Sign and Wonder ਉਹਦੇ ਡੇਰੇ ਦਾ ਨਾਮ ਆ।
Sign and wonder.
ਹਾਂਜੀ, ਉਹਦੇ ਡੇਰੇ ਦਾ ਨਾਮ ਸਾਈਨ ਐਂਡ ਵੰਡਰ ਆ, ਠੀਕ ਹੈ? ਤੇ ਜਦੋਂ ਮੈਂ ਐਕਸਪੋਜ਼ ਕੀਤਾ, ਇਹਨੇ ਮੇਰੇ ਉੱਪਰ ਤਿੰਨ ਪਰਚੇ ਕੀਤੇ, that's all, ਠੀਕ ਹੈ? ਤੁਹਾਨੂੰ ਪਰਚੇ ਪਰਚਿਆਂ ਦਾ ਨੰਬਰ ਵੀ ਲਿਖ ਦਿੰਦੀ ਆ।
ਦੋ ਸੌ ਪਚਾਨਵੇਂ ਏ। ਔਰ ਦੋ ਸੌ ਪਚਾਨਵੇਂ ਏ ਉਸੇ ਇਨਸਾਨ ਨੂੰ ਲੱਗਦੀ ਹੈ ਜਦੋਂ ਕਿਸੇ ਮਜ਼ਹਬ ਦੇ ਬਾਰੇ ਅਸੀਂ ਬੋਲਦੇ ਹਾਂ। ਔਰ ਮੈਂ ਸਾਰੀ ਉਮਰ ਬੋਲਦੀ ਰਹੂੰਗੀ, ਮੈਂ ਮਰ ਜਾਵਾਂ, ਮੈਂ ਮੈਨੂੰ ਜੇਲ੍ਹ ਹੋ ਗਈ, ਮੈਂ ਕਿਸੇ ਪੋਲੀਟੀਕਲ ਪਾਵਰ ਦੇ ਨਾਲ ਨਹੀਂ ਆ। ਜੇ ਤੁਹਾਨੂੰ ਲੱਗੂਗਾ ਕਿ ਵਨੀਤ ਕੌਰ ਅਗਰ ਇੰਨੀ ਪੋਲੀਟੀਕਲ ਪਾਵਰ, ਮੈਂ ਬਾਬਾ ਜੀ ਦੇ ਨਾਲ ਵੀ, ਬਾਬਾ ਜੀ ਮੇਰੀ ਤੁਹਾਡੇ ਨਾਲ ਕਦੋਂ ਗੱਲ ਹੋਈ?
ਕੱਲ ਕੱਲ
ਕੱਲ ਹੀ ਹੋਈ ਆ। ਬਾਬਾ ਜੀ ਤੇ ਮੇਰੇ ਕਾਲ ਰਿਕਾਰਡਿੰਗ ਚੈੱਕ ਕੀਤੀ ਜਾਵੇ ਜੇ ਝੂਠ ਹੋਵੇ ਤਾਂ।
ਪੰਜਾਬ 'ਚ ਹੋਰ ਵੀ ਇਹੋ ਜਿਹੇ ਕੁਝ ਡੇਰੇ ਆ ਜਿਹੜੇ ਧਰਮ ਪਰਿਵਰਤਨ ਕਰਵਾ ਰਹੇ ਆ, ਤੇ ਉਹਨਾਂ ਖਿਲਾਫ ਵੀ ਆਵਾਜ਼ ਚੁੱਕੀ ਕਿਤੇ ਆ?
ਕਿਹੜੇ ਮਤਲਬ ਮਤਲਬ ਕਿਹੜੇ ਡੇਰੇ?
ਉਹ ਡੇਰੇ ਇਨ ਦਾ ਸੈਂਸ ਕ੍ਰਿਸਚੀਅਨਿਟੀ, ਕ੍ਰਿਸਚੀਅਨੀ ਸਾਰੇ ਪੰਜਾਬ 'ਚ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਦੇ ਆ ਧਰਮ ਪਰਿਵਰਤਨ ਵਾਸਤੇ।
ਦੇਖੋ ਚੱਕ ਹਾਂ ਬਿਲਕੁਲ, ਦੇਖੋ ਅੱਜ ਸਾਡੀ ਢਾਈ ਵਜੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਨਾ? ਹਾਂ, ਅਠਾਈ। Ankur Narula ਨੇ ਅੰਮ੍ਰਿਤਸਰ ਦੇ ਵਿੱਚ ਕਰੂਸੇਡ ਕਾਲ ਕੀਤੀ ਹੈ। ਜੇ ਤੁਹਾਨੂੰ ਨਹੀਂ ਪਤਾ ਤੇ ਇਹ ਇਸਲਾਮ 'ਚ ਇਹਨੂੰ ਜਿਹਾਦ ਕਹਿੰਦੇ ਨੇ। ਕਰੂਸੇਡ ਕੋਈ ਵਰਚੁਅਲ ਵਾਰ ਨਹੀਂ ਹੈ, ਇਹ ਕੋਈ ਪੈਨ ਦੀ ਵਾਰ ਨਹੀਂ ਹੈ, ਹੈ ਨਾ, ਇਹ ਕੋਈ ਵਰਲਡ ਦੀ ਵਾਰ ਨਹੀਂ ਹੈ। ਕਰੂਸੇਡ ਇੱਕ ਆਰਮੀ ਪ੍ਰੈਕਟਿਸ ਹੈ ਬੰਦੇ ਨੂੰ ਮਾਰਨ ਵਾਸਤੇ। ਹੁਣ ਕੀ ਪ੍ਰਸ਼ਾਸਨ ਸੁੱਤਾ ਹੋਇਆ? ਜੇ ਅਸੀਂ ਸਿੰਘ ਇੱਥੋਂ ਖਾਲਿਸਤਾਨ ਦਾ ਜੈਕਾਰਾ ਛੱਡ ਦਈਏ ਤੇ ਏਜੰਸੀਆਂ ਐਕਟਿਵ ਹੋ ਜਾਣਗੀਆਂ ਨੇ ਸਾਰੀਆਂ। ਕੋਈ ਇੱਥੇ ਮੇਰਾ ਮੁਸਲਮਾਨ ਭਰਾ ਬੈਠਾ, ਇੱਕ ਵਾਰੀ ਜਿਹਾਦ ਕਹਿ ਕੇ ਦਿਖਾਓ ਮੈਨੂੰ ਜ਼ਰਾ, ਆਵਾਜ਼ ਤੇ ਕਰੋ ਨਾ ਮਾੜੀ ਜਿਹਾਦ ਦੀ, ਕਿਸ ਤਰ੍ਹਾਂ ਏਜੰਸੀ। ਇਹ ਕਰੂਸੇਡ ਦੇ ਨਾਂ ਤੇ ਏਜੰਸੀਆਂ ਕਿਉਂ ਸੁੱਤੀਆਂ ਹੋਈਆਂ ਨੇ? ਪਿਛਲੇ ਸਾਲ ਇਹਨੇ ਇਸੇ ਤਰ੍ਹਾਂ ਕੀਤਾ, ਕਰੂਸੇਡ ਕਾਲ ਕੀਤੀ। ਇਹ ਕੀ ਕਰਦੇ? ਗੁੱਡ ਕੌਪ ਬੈਡ ਕੌਪ ਖੇਡਦੇ ਨੇ। ਇੱਕ ਨੇ ਕਹਿ ਦਿੱਤਾ ਵੀ ਕਰੂਸੇਡ ਕਾਲ ਕਰ ਲਈ ਹੈ, ਦੂਜੀ ਆਉਂਦੀ ਨਹੀਂ ਜੀ ਇਹ ਸਾਡਾ ਬੰਦਾ ਨਹੀਂ ਜੀ, ਇਹ ਇੱਦਾਂ ਕ੍ਰਿਸਚੀਅਨਟੀ ਨਹੀਂ ਜੀ, ਅਸੀਂ ਚੰਗੇ ਹਾਂ। ਤੇ ਅਕਾਲ ਤਖਤ ਤੋਂ ਹਰਪ੍ਰੀਤ ਸਿੰਘ ਜਥੇਦਾਰ ਸਰੋਪਾ ਦੇ ਕੇ ਉਸ ਘੋਨੇ ਮੋਨੇ ਨੂੰ, ਕ੍ਰਿਸਚਨ ਨੂੰ, ਔਰ ਉਹਦੇ ਗਲ 'ਚ ਸ੍ਰੀ ਸਾਹਿਬ ਦੇ ਕੇ ਤੋਰ ਦੇਣੇ ਨੂੰ, ਤੇ ਇੱਕ ਸਾਲ ਬਾਅਦ ਫਿਰ ਉਹ ਕਰੂਸੇਡ ਕਾਲ ਕਰ ਦਿੰਦਾ। ਤੇ ਸਾਡੀ ਕੁਝ ਜਥੇਬੰਦੀਆਂ ਜੇ ਗੱਲ ਕਰਦੀਆਂ ਡੀਸੀ ਆਫਿਸ ਜਾ ਕੇ, ਜੀ ਅਸੀਂ ਅੱਗੇ ਤੋਂ ਵਰਡ ਯੂਜ਼ ਨਹੀਂ ਕਰਾਂਗੇ। ਗੱਲ ਗੱਲ ਇੱਥੇ ਵਰਡ ਦੀ ਨਹੀਂ ਹੈ, ਗੱਲ ਬਦਮਾਸ਼ੀ ਦੀ ਹੈ। ਅਸੀਂ ਧਰਮ ਦੇ ਖਿਲਾਫ ਨਹੀਂ ਹੈ। ਮੈਂ ਖੁਦ, ਮੇਰੇ ਕੋਲ ਦੋ ਪਾਸਟਰ ਮਿਸ਼ੀਗਨ 'ਚ ਪੜ੍ਹਦੇ ਨੇ, ਇੱਕ ਟੈਕਸਸ ਤੋਂ ਆਉਂਦਾ। ਮੈਂ ਖੁਦ ਬਾਈਬਲ ਡੀਕੋਡ ਕਰਦਾ ਆਪਣੇ ਸਟੂਡੈਂਟਸ ਵਾਸਤੇ, ਮੇਰੇ ਬੱਚੇ ਖੁਦ ਜਾਂਦੇ ਨੇ। ਮੇਰੀ ਮੂੰਹ ਬੋਲੀ ਭੈਣ, ਉਹਦੀ ਆਪਣੀ ਚਰਚ ਹੈ, ਸੋ ਮੈਂ ਚਰਚ ਵੀ ਜਾਂਦਾ। ਮੈਂ ਲਾਸਟ ਸੰਤ ਲੈਕਚਰ ਚਰਚ ਵਿੱਚ ਸੀਗਾ ਮੇਰਾ। ਧਰਮ ਦੇ ਖਿਲਾਫ ਨਹੀਂ ਹੈਗੇ ਅਸੀਂ, ਗੱਲ ਪਖੰਡ ਦੀ ਹੈ। ਤੁਸੀਂ ਆਮ ਜਨਤਾ ਨੂੰ ਮੂਰਖ ਬਣਾ ਕੇ ਹੁਣ ਉਹਨਾਂ ਨੂੰ ਸ਼ਾਮ ਨੂੰ ਅਸੀਂ ਇਹੋ ਚੈਲੰਜ ਕਰਾਂ ਵੀ ਦੇਖੋ ਸਿਰਫ ਤਿੰਨ ਰਾਹ ਨੇ, ਜਾਂ ਤੇ ਅਸੀਂ ਲਿਆਵਾਂਗੇ ਮੁਰਦਾ ਜ਼ਿੰਦਾ ਕਰਦੇ, ਸਾਡਾ ਮਰੀਜ਼ ਠੀਕ ਕਰਦੇ, ਨਹੀਂ ਤਾਂ ਡਿਬੇਟ ਕਰੋ। ਜੇ ਨਹੀਂ ਕਰਦੇ ਉਹਦੇ ਬਾਅਦ ਫਿਰ ਕਾਨੂੰਨੀ ਕਾਰਵਾਈ ਹਾਈ ਕੋਰਟ ਥਾਣੀ ਜਿੱਥੋਂ ਵੀ ਅਸੀਂ ਕਰਾਂਗੇ। ਫਿਰ
ਉਹ ਬਾਬਾ ਜੀ, ਉੱਥੇ ਕੁਛ ਨਹੀਂ ਹੈਗਾ। ਜੋ ਤੁਸੀਂ ਚਾਹੋ ਕਹਿੰਦੇ ਆ ਨਾ, ਉਹ ਠੀਕ ਕਰਦੇ ਆ। ਉੱਥੇ ਕੁਛ ਨਹੀਂ ਹੈਗਾ। ਮੈਂ ਵੀ ਛੇ ਮਹੀਨੇ ਜਾ ਉੱਥੇ ਕੁਛ ਨਹੀਂ
ਕੋਈ ਚੱਕਰ ਨਹੀਂ ਭੈਣ,
ਉਹ ਸਾਰੀਆਂ
ਹੈਗਾ।
ਕੋਈ ਚੱਕਰ ਨਹੀਂ।
ਉਹਨਾਂ ਦੀ ਪ੍ਰੈਕਟਿਸ ਦੀਆਂ ਵੀਡੀਓ ਸਾਰੇ ਪਾਸੇ ਵਾਇਰਲ ਹੋ।
ਤੇ ਕਿਉਂ ਗਵਰਨਮੈਂਟ ਕੁਛ ਨਹੀਂ? ਅਗਰ ਦੇਖੋ ਜਿੰਨੇ ਵੀ ਜੇ ਕੋਈ ਸਿੱਖ ਬਾਬਾ ਕਿਸੇ ਨੂੰ ਜਲ ਦੇ ਦਿੰਦਾ ਤੇ ਸਾਰਾ ਮੀਡੀਆ ਚੱਲਾ ਪੈਂਦਾ ਹੈ ਨਾ, ਪਖੰਡ ਪਖੰਡ ਚੱਲਦਾ ਨਹੀਂ ਚੱਲਦਾ? ਜੇ ਹੁਣ ਕੋਈ ਬਗੇਸ਼ਵਰ ਦਾ ਦੂਜਾ ਤੀਜਾ ਕਰਦਾ, ਸਾਰਾ ਮੀਡੀਆ ਸ਼ੁਰੂ ਹੋ ਜਾਂਦਾ। ਇਹਨਾਂ ਈਸਾਈਆਂ ਦੇ ਖਿਲਾਫ ਮੀਡੀਆ ਚੁੱਪ ਕਿਉਂ? ਸਵਾਲ ਤੁਹਾਨੂੰ ਮੀਡੀਆ ਨੂੰ ਮੇਰਾ ਹੈ। ਮੈਂ ਨਹੀਂ ਦੇਖ ਰਿਹਾ ਕਿਤੇ ਵੀ ਕੋਈ ਮੀਡੀਆ ਕਿਸੇ ਨੂੰ ਐਕਸਪੋਜ਼ ਕਰ ਰਿਹਾ ਹੋਵੇ। ਮੈਂ ਸਿਰਫ ਪਰਸਨਲ ਲੋਕਲ ਪ੍ਰਾਈਵੇਟ ਚੈਨਲ ਜਿਹੜੇ ਆਮ ਸਾਡੇ ਵਰਗੇ ਉਹ ਦੇਖਦਾ, ਕਦੀ ਮੀਡੀਆ ਨੇ ਇਹਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ?
ਮੀਡੀਆ ਚੁੱਪ ਕਿਉਂ ਆ?
ਮੀਡੀਆ ਖਾਲੀ ਹਾਂਜੀ।
ਮੈਡਮ, ਇੱਕ ਸਵਾਲ।
ਕੀਤਾ ਗਿਆ।
ਠੀਕ ਹੈ, ਤੁਸੀਂ ਕਹਿ ਰਹੇ ਹੋ ਕਿ ਮੈਂ ਪਖੰਡਵਾਦ ਦੇ ਬੋ- ਲਈ ਬੋਲ ਰਹੀ ਹੈਗੀ,
ਪ੍ਰਮੋਟ ਕੀਤਾ ਗਿਆ।
ਜੀ।
ਮੈਂ ਧਰਮ ਦੇ ਖਿਲਾਫ ਨਹੀਂ ਬੋਲ ਰਹੀ, ਲੇਕਿਨ ਜਿੰਨੀਆਂ ਵੀ ਹੁਣ ਤੱਕ ਦੀਆਂ ਜਿਹੜੀਆਂ ਆਈਆਂ ਨੇ ਤੁਹਾਡੀਆਂ ਵੀਡੀਓ ਸਾਹਮਣੇ ਆਈਆਂ ਨੇ, ਜਿੱਥੇ ਜਿੱਥੇ ਜਾ ਕੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਆ, ਉੱਥੇ ਸਿੱਧਾ ਨਿਸ਼ਾਨਾ ਜਿਹੜਾ Ankur Narula ਰਿਹਾ ਹੈਗਾ।
ਹੂੰ। ਹਾਂਜੀ।
ਚਰਚ ਹੋਰ ਵੀ ਬਹੁਤ ਜ਼ਿਆਦਾ ਨੇ ਜਿਹੜੇ ਧਰਮ ਪਰਿਵਰਤਨ ਦਾ ਕੰਮ ਕਰਵਾ ਰਹੇ ਨੇ।
ਆਹ ਦੇਖੋ।
ਆ ਦੇਖੋ।
ਪੜ੍ਹ ਲਓ, ਪੜ੍ਹ ਲਓ।
ਆ ਤੁਹਾਡੇ ਤੁਹਾਡੇ ਬੋਲਣ ਦਾ ਜਵਾਬ। ਹੁਣ ਅੱਜ ਤੱਕ ਮੈਨੂੰ ਮੀਡੀਆ ਨਾ, ਅੱਜ ਭਾ- ਅੱਜ ਬਾਬਾ ਜੀ ਨੇ ਬੜਾ ਵੱਡਾ ਕੁਐਸਚਨ ਕੀਤਾ, ਮੀਡੀਆ ਕਿਉਂ? ਮੀਡੀਆ ਨੇ ਮੈਨੂੰ ਹੀ ਨੰਗਾ ਕਰਤਾ ਬਾਜੀ। ਮੀਡੀਆ ਨੇ ਮੈਨੂੰ ਹੀ ਕ- ਕਸ਼ਮਾ, ਤੂੰ ਸਿੱਖ ਨਹੀਂ ਆ, ਤੂੰ ਕ੍ਰਿਸਚਨ ਨਹੀਂ ਆ। ਅੱਜ ਜੇ ਕਿਸੇ ਨੇ ਮੈਨੂੰ ਬੋਲਿਆ ਤਾਂ ਬਾਬਾ ਜੀ ਅੱਜ ਅੱਜ ਨਹੀਂ ਸੁਣੂੰਗੀ।
ਬੋਲਣ ਦੀ ਗੱਲ ਸਵਾਲ ਤਾਂ ਦੇਖੋ, ਅਸੀਂ ਇੱਥੇ ਬੈਠੇ ਹਾਂ।
ਨਹੀਂ।
ਦੀਦੀ, ਮੈਂ
ਨਹੀਂ, ਇਹ ਤੁਹਾਡਾ ਨਹੀਂ, ਇਹ ਤੁਹਾਡਾ ਨਹੀਂ।
ਮੇਰੀ ਇੱਕ ਗੱਲ ਦਾ ਜਵਾਬ ਦਿਓ।
ਤੁਸੀਂ ਜੇਕਰ ਕਿਸੇ ਹੋਰ ਚਰਚ ਦੇ ਖਿਲਾਫ ਬੋਲੇ ਹੋ,
ਨਹੀਂ ਨਹੀਂ, ਇਹ ਤੁਹਾਨੂੰ ਨਹੀਂ ਕਹਿ ਰਹੇ, ਬਹੁਤ ਲੋਕਾਂ ਨੇ ਬੋਲ ਕੇ ਮੇਰਾ ਕੈਰੈਕਟਰ ਖਰਾਬ ਕੀਤਾ, ਮੇਰਾ ਘਰ ਟੁੱਟਿਆ।
ਉਹਦਾ ਘਰ ਟੁੱਟ ਗਿਆ, ਉਹਦੇ ਬੱਚੇ ਸੁੱਟ ਕੇ, ਹੋਰ ਕੀ ਚਾਹੀਦਾ ਚਰਚ ਵਾਲੇ ਨੂੰ?
ਨਾਰਮਲ ਗੱਲ ਕਰ ਲਓਗੇ ਨਾ ਤੁਸੀਂ।
ਨਹੀਂ ਨਹੀਂ, ਉਹ ਹੋਰ ਕੀ ਚਾਹੀਦਾ? ਤੁਸੀਂ ਮੈਨੂੰ ਦੱਸੋ, ਉਹਦਾ ਘਰ ਸੁੱਟ ਸਕਦੇ ਹੋ?
ਸਾਡੇ ਨਾਲ ਵੇਰਨ ਆਏ ਜੇ।
ਸਰਕਾਰ ਜੋ ਭੈਣ ਸਰਕਾਰ ਜੋ
ਪੱਤਰਕਾਰ ਨਾਲ ਵੇਰੀ ਜਾਂਦੇ ਜੇ।
ਨਹੀਂ ਭੈਣ ਮੇਰੇ, ਤੂੰ ਵੀ ਸਾਡੀ ਧੀਆਂ ਵਰਗੀ ਹੈ, ਠੀਕ ਹੈ?
ਆਰਾਮ ਨਾਲ ਗੱਲ।
ਹਾਂਜੀ।
ਨਹੀਂ ਨਹੀਂ, ਤੁਹਾਨੂੰ ਨਹੀਂ ਬੋਲਦੇ, ਤੁਹਾਨੂੰ ਜਵਾਬ।
ਬੱਚੇ ਸੁੱਟ ਕੇ, ਸਭ ਕੁਝ ਸੁੱਟ ਸੁੱਟ ਕੇ
ਇੱਕ ਮਿੰਟ ਇੱਕ ਮਿੰਟ ਭੈਣ, ਮੈਂ ਇੱਕ, ਅਹ, ਹਾਂਜੀ, ਇੱਕ ਮਿੰਟ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਮੈਂ ਦੱਸ ਮੈਂ ਇੱਕ ਮਿੰਟ, ਮੈਂ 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 ਦੱਸਦਾ ਮੈਂ ਦੱਸਦਾ ਦੇਖੋ, ਗੱਲ ਇਹ ਹੈ ਕਿ ਇਹ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਨਾ,
ਇਹ ਦੱਸੋ ਨਾ, ਜਿਹੜਾ ਧੱਕਾ ਦੇਣ ਧੱਕਾ ਮਿਲਣ
ਜੀ।
ਇਹਦੇ ਉੱਪਰ ਜਿਵੇਂ ਉਹ ਕਰ ਰਹੇ ਨੇ, ਉਸੇ ਤਰ੍ਹਾਂ ਸਾਡੀਆਂ ਵੀ ਸੰਸਥਾਵਾਂ ਆਪਣਾ ਪ੍ਰਚਾਰ ਦਾ ਕੰਮ ਕਰ ਰਹੀਆਂ ਨੇ, ਕੋਈ ਦਿੱਕਤ ਨਹੀਂ ਹੈ। ਇਹਦੇ ਨਾਲ ਸ਼ੁ- ਜਦੋਂ ਕੋਈ ਸਾਹਮਣੇ ਚੜ੍ਹ ਕੇ ਆਉਂਦਾ ਹੈ, ਠੀਕ ਹੈ, ਔਰ ਚੜ੍ਹ ਕੇ ਆ ਕੇ ਭੈਣੇ, ਇੱਕ ਮਿੰਟ, ਚੜ੍ਹ ਕੇ ਆਉਂਦਾ ਇੱਕ ਮਿੰਟ ਭੈਣੇ, ਰੁਕਿਓ।
ਇਹ ਦੱਸ ਨਾ ਵੀ ਬਾਈਬਲ ਪੜ੍ਹ ਕੇ ਮੈਂ ਵੀ ਕਰਦਾ ਆ ਵੀ ਮੈਂ ਫੇਰ ਦਸ ਬਾਈਬਲਾਂ ਬਣਾ ਲਊਂਗਾ। ਸਾਡਾ ਗ੍ਰੰਥ ਸਾਹਿਬ ਤੇ ਨਹੀਂ ਬਣ ਸਕਦਾ ਏਦਾਂ।
ਇੱਕ ਹੁਣ ਅਸੀਂ ਨਰੂਲਾ ਨੂੰ ਕਿਉਂ ਟਾਰਗੇਟ ਕੀਤਾ? ਇਹ ਦੂਸਰਾ ਸਾਲ ਹੋ ਗਿਆ ਉਹਨੂੰ ਬਾਰ-ਬਾਰ ਸ੍ਰੀ ਹਰਿਮੰਦਰ ਸਾਹਿਬ ਆ ਕੇ ਤੇ ਕਰੂਸੇਡ ਕਾਲ ਕਰਨ ਦਾ। ਜੇ ਤੁਹਾਨੂੰ ਨਹੀਂ ਪਤਾ, ਗੂਗਲ ਕਰ ਲਓ ਕਰੂਸੇਡ ਕਿਹਨੂੰ ਕਹਿੰਦੇ ਨੇ, ਤੁਹਾਨੂੰ ਪਤਾ ਲੱਗੇਗਾ ਵੀ ਕਰੂਸੇਡ ਜਿਹੜਾ ਕਿੰਨਾ ਖਤਰਨਾਕ ਵਰਡ ਹੈ। ਲਾਸਟ ਟਾਈਮ ਹੀ ਪ੍ਰਸ਼ਾਸਨ ਚੁੱਪ ਸੀ, ਮੀਡੀਆ ਚੁੱਪ ਸੀ। ਐਤਕੀ ਪ੍ਰਸ਼ਾਸਨ ਚੁੱਪ ਹੈ, ਮੀਡੀਆ ਚੁੱਪ ਹੈ। ਠੀਕ ਹੈ, ਜੇ ਤੁਸੀਂ ਰੌਲਾ ਪਾਉਣਾ ਹੈ, ਜੇ ਕੋਈ ਖਾਲਿਸਤਾਨ ਕਹਿੰਦਾ ਤੇ ਸਾਰਾ ਮੀਡੀਆ ਸ਼ੁਰੂ ਹੋ ਜਾਂਦਾ ਹੈ। ਹੁਣ ਕੋਈ ਇੱਕ ਨਾ ਪਖੰਡੀ ਸਾਧ ਆ ਜਾਂਦਾ ਹੈ, ਉਹਦੀ ਕੋਈ ਧੋਤੀ ਖੁੱਲ ਜਾਂਦੀ ਹੈ ਤੇ ਸਾਰਾ ਮੀਡੀਆ ਨੂੰ ਚਲਾਉਂਦਾ ਹੈ। ਠੀਕ ਹੈ, ਇਹ ਈਸਾਈਆਂ ਵਾਰੀ ਟੋਟਲ, ਮੈਂ ਟੋਟਲ ਮੀਡੀਆ ਹਿੰਦੁਸਤਾਨ ਦਾ ਚੁੱਪ ਕਿਉਂ ਹੈ? ਜਿੰਨਾ ਵੀ ਤੁਸੀਂ ਵੀਡੀਓ ਦੇਖੋਗੇ, ਜਾਂ ਤੇ ਸਾਡੀ ਵੈਸਟਰਨ ਤੋਂ ਵੀਡੀਓ ਨਿਕਲ ਕੇ ਆਉਂਦੀਆਂ ਬਾਹਰ, ਸਾਡੇ ਬਾਹਰੋਂ ਵੀਡੀਓ ਆਉਂਦਾ ਹੈ, ਜਾਂ ਸਾਊਥ ਚੋਂ ਵੀਡੀਓ ਆਉਂਦਾ ਹੈ, ਅਗਰ ਕੋਈ ਐਕਸਪੋਜ਼ ਕਰ ਰਿਹਾ। ਸਾਡਾ ਜਿਹੜਾ ਨਾਰਥ ਜ਼ੋਨ ਹੈ ਇੰਡੀਆ ਦਾ, ਇਹ ਕੁਆਇਟ ਹੈ ਜਾਂ ਉਹਨਾਂ ਦੇ ਨਾਲ ਹੈ? ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ।
ਹੋਰ ਤੁਹਾਡੀ ਭੈਣ ਜੀ, ਤੁਹਾਡੀ ਗੱਲ ਦਾ ਜਵਾਬ ਆ ਹੈਗਾ, ਠੀਕ ਹੈ ਨਾ? ਆ ਦੇਖ ਲਓ, ਤੁਸੀਂ ਪੰਜਾਬੀ ਪੜ੍ਹਦੇ ਤੁਸੀਂ? ਪ- ਹਾਂਜੀ, ਆ ਪੜ੍ਹੋ ਤੁਸੀਂ। ਤੁਸੀਂ ਤੁਹਾਨੂੰ ਲੱਗੂਗਾ ਮੈਂ ਅੰਕੁਰ ਨੂੰ ਹੀ ਟਾਰਗੇਟ ਕਿਉਂ ਕਰਦੀ। ਇਹ ਤਿੰਨ ਸਾਲਾਂ ਤੋਂ ਇਹ ਸ਼ਖਸ, ਹੁਣ ਮੈਂ ਤੁਹਾਨੂੰ ਇੱਕ ਆਰਟੀਆਈ ਰਿਪੋਰਟ ਰੀਡ ਕਰਵਾਉਣਾ ਚਾਹੁੰਦੀ ਹਾਂ। ਇਹਨੇ ਮੇਰੇ ਉੱਪਰ ਇੱਕ ਪਰਚਾ ਕੀਤਾ ਤਿੰਨ ਤਰੀਕ ਨੂੰ, ਠੀਕ ਹੈ? ਤਿੰਨ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਇਹਨੇ ਮੇਰੇ ਉੱਪਰ ਇੱਕ ਪਰਚਾ ਕੀਤਾ, ਤਾਂ ਅੱਜ ਅਸੀਂ ਉਹਦੀ ਸਮਰੀ ਪੜਾਂਗੇ, ਠੀਕ ਹੈ? ਉਹਦੀ ਸਮਰੀ ਕੀ ਸੀ, ਉਹ ਪੜਾਂਗੇ ਆਪਾਂ।
ਤੁਸੀਂ ਮੈਮ ਮੇਰਾ ਇੱਕ ਫੇਵਰ ਕਰੋਗੇ? ਤੁਸੀਂ ਪੜ੍ਹਨ ਹੀ ਦਏ ਆ, ਤੁਸੀਂ ਇਹਨੂੰ ਪੰਜਾਬੀ 'ਚ ਇੱਕ ਰੀਡਿੰਗ ਲਗਾ ਦੋਗੇ?
ਰੀਡਿੰਗ ਮੀਨਸ
ਇੱਕ ਰੀਡ ਲਗਾ ਦਿਓ ਪੰਜਾਬੀ 'ਚ। ਅੱਜ ਅੱਜ ਜਿਹੜੀ ਚੀਜ਼ ਤੁਸੀਂ ਪੜ੍ਹ ਰਹੇ ਨਾ, ਕੰਪਲੇਨ ਲੈਟਰ, ਇਹ ਥੋੜਾ ਜਿਹਾ ਸਾਰਿਆਂ ਨੂੰ ਅਹ,
ਪੜ੍ਹ ਕੇ ਦੱਸੋ।
ਨਹੀਂ, ਸਾਰਾ ਮੀਡੀਆ ਨੇ ਪੜ੍ਹ ਲੈਣੀ ਹੈ।
ਪਹੁੰਚ ਜੂਗਾ ਜੀ, ਕੋਈ ਗੱਲ ਨਹੀਂ, ਸਾਰਿਆਂ ਨੂੰ ਤੁਸੀਂ ਕਾਪੀ ਭੇਜ ਦਿਓ ਨਾ, ਪਾਸਟਰ
ਜੇ ਤੁਸੀਂ ਕਾਪੀਜ਼ ਦੇ ਦੇਣਾ, ਮੈਂ ਹੀ ਕਿਉਂ ਪੜਾਂਗੀ? ਸਾਰਾ ਮੀਡੀਆ,
ਠੀਕ ਹੈ।
ਕਾਪੀ ਭੇਜਾ ਦਿਓ।
ਤੁਸੀਂ ਕਾਪੀ ਕਰ ਦਿਓ, ਸਾਰਿਆਂ ਨੂੰ ਪੀਡੀਐਫ ਫਾਈਲ ਭੇਜ ਦੇਣਾ ਤੁਸੀਂ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਮੈਂ ਇਹਨੂੰ ਹਿੰਦੀ 'ਚ ਬੋਲਣਾ ਚਾਹੁੰਦੀ ਹਾਂ because ਮੈਂ ਚਾਹੁੰਦੀ ਹਾਂ ਕਿ ਇਹ ਨੈਸ਼ਨਲ ਲੈਵਲ ਤੇ ਜਾਵੇ, ਠੀਕ ਹੈ। ਤਿੰਨ ਤਰੀਕ ਨੂੰ ਮੇਰੇ ਉੱਪਰ ਇੱਕ ਪਰਚਾ ਪਾਇਆ ਗਿਆ ਤੇ ਉਹਦੀ ਸਟੋਰੀ ਇੰਨੀ ਸੋਹਣੀ Ankur Narula ਨੇ ਮੇਰੇ ਲਈ ਡਿਵੈਲਪ ਕੀਤੀ, ਤਾਂ ਉਸ ਚੀਜ਼ ਨੂੰ ਅੱਜ ਅਸੀਂ ਦੇਖਣ ਵਾਸਤੇ ਮੈਂ ਆ ਪ੍ਰੈਸ ਕਾਨਫਰੰਸ ਕੀਤੀ ਹੈ। श्रीमान, कृपया आज दिनांक तीन तीन चौबीस को श्रीमती वनीत कौर सुबह लगभग साढ़े छः बजे चर्च में आई और चर्च की स्वयंसेवी लड़की सोनिया के पास आई और बोली कि मुझे आगे की पंक्ति में बैठने के लिए टोकन दिया दीजिए, ठीक है। जब सोनिया को यह बात पता चली यदि वह वनीत कौर है, नहीं ये वनीत कौर है, तो उसने उस टोकन दे, उसे टोकन देने से इनकार कर दिया। फिर वह चर्च में जाकर बैठ गई। ਮਤਲਬ ਮੈਂ ਟੋ ਪਹਿਲਾਂ ਗਈ ਆ ਉਸ ਚਰਚ 'ਚ, ਐਂਟਰੀ ਮਾਰ ਦਿੱਤੀ ਆ। ਐਂਟਰੀ ਮਾਰ ਕੇ ਮੈਂ ਫਰੰਟ ਲਾਈਨ ਦੇ ਵਿੱਚ ਆ ਕੇ ਫਰੰਟ ਲਾਈਨ ਦਾ ਟੋਕਨ ਮੰਗਿਆ ਹੈ ਸੋਨੀਆ ਨਾਮ ਦੀ ਕੁੜੀ ਤੋਂ, ਠੀਕ ਹੈ। ਮੈਂ ਟੋਕਨ ਮੰਗਿਆ ਹੈ। ਉਸ ਤੋਂ ਬਾਅਦ ਸੋਨੀਆ ਨੇ ਮੈਨੂੰ ਪਹਿਚਾਣ ਲਿਆ ਕਿ ਮੈਂ ਵਨੀਤ ਕੌਰ ਲਾਦੇਨ ਦੀ ਭੈਣ ਆ, ਤਿੰਨ ਸਾਲਾਂ ਤੋਂ ਅੰਕੁਰ ਦਾ ਗਾਟਾ ਫੜਿਆ ਹੋਇਆ ਹੈ। ਸੋਨੀਆ ਨੇ ਮੈਨੂੰ ਪਛਾਣ ਲਿਆ। ਮੈਂ ਨਹੀਂ ਜਾਣਦੀ ਸੋਨੀਆ ਨੂੰ, ਪਰ ਸੋਨੀਆ ਨੇ ਮੈਨੂੰ ਪਹਿਚਾਣ ਲਿਆ। ਔਰ ਅੱਜ ਉਹ ਮੀਡੀਆ ਦੇ ਰਾਹੀਂ ਮੈਨੂੰ ਪਤਾ, ਅੱਜ ਸੋਨੀਆ ਨੂੰ ਤੁਸੀਂ ਸਾਰੇ ਕੱਢੋਗੇ, ਅੱਜ ਤੁਸੀਂ ਸਾਰੇ ਸੋਨੀਆ ਨੂੰ ਕੱਢੋਗੇ। ਅੱਜ ਤੁਸੀਂ ਗੌਰਵ ਮਸੀਹ ਨੂੰ ਪੁੱਠਾ ਟੰਗ ਕੇ ਨਾ ਪੁੱਛੋਗੇ ਕਿ ਗੌਰਵ ਮਸੀਹਾ ਨਿਕਲ, ਜਤਿੰਦਰ ਕੁਮਾਰ ਨਿਕਲ ਕੇ। ਅੱਜ ਤੁਸੀਂ ਪੁੱਛੋਗੇ ਵਿੱਕੀ ਗੋਲਡ ਨੂੰ, ਤੁਸੀਂ ਲੋਕ ਪੁੱਛੋਗੇ, ਅੱਜ ਤੁਸੀਂ ਪੁੱਛੋਗੇ, ਕਿਉਂਕਿ ਤੁਸੀਂ ਵੀ ਅੱਜ ਉੱਥੇ ਜੋ ਲਿਖਿਆ ਹੋਇਆ ਨਾ। ਉਸ ਤੋਂ ਬਾਅਦ ਕੀ ਕੀਤਾ ਮੈਂ? ਮੈਂ ਦੌੜ ਕੇ सोनिया ने वनीत कौर के बारे में सुरक्षा कर्मचारियों को सुचेत किया। ਚਰਚ ਦੇ ਸੁਰੱਖਿਆ ਕਰਮਚਾਰੀਆਂ ਨੂੰ ਸੋਨੀਆ ਨੇ ਸੁਚੇਤ ਕੀਤਾ। इसके बाद जब सिक्योरिटी स्टाफ ने उसे चेक किया तो वह चर्च चैनल में घुस गया। ਫਿਰ ਮੈਂ ਚਰਚ ਦੇ ਵਿੱਚ ਵੜ ਗਈ। ਪਹਿਲਾਂ ਮੈਂ ਟੋਕਨ ਮੰਗਿਆ, ਮੈਨੂੰ ਟੋਕਨ ਨਹੀਂ ਮਿਲਿਆ। ਉਸ ਤੋਂ ਬਾਅਦ ਮੈਂ ਚਰਚ 'ਚ ਵੜ ਗਈ, ਠੀਕ ਹੈ। ਫਿਰ ਮੈਂ ਚਰਚ ਦੀ ਜਿਹੜੀ ਸਿਕਿਉਰਿਟੀ ਸਟਾਫ ਆ ਪਰਵੇਸ਼ ਕੁਮਾਰੀ, ਮੈਂ ਦੱਸਣਾ ਚਾਹੂੰਗੀ ਬਹੁਤ ਸਾਰੀ ਹਿੰਦੂ ਕੁੜੀਆਂ ਵੀ ਨਾ ਕਨਵਰਟ ਹੋ ਚੁੱਕੀਆਂ, ਠੀਕ ਹੈ। ਜੇ ਸਿੱਖਾਂ ਦੀਆਂ ਧੀਆਂ, ਸਾਡਾ ਪੰਜਾਬ ਦੇ ਵਿੱਚ ਸਿੱਖ ਧੀਆਂ ਕਨਵਰਟ ਹੋਣ ਦੀਆਂ ਨਾ, ਠੀਕ ਹੈ ਨਾ, ਬਾਬੇ ਦੀਆਂ ਚੇਲੀਆਂ ਬਣ ਗਈ। ਕਿਉਂਕਿ ਮੈਂ ਇਸ ਕਰਕੇ ਬੋਲ ਰਹੀ ਕਿਉਂਕਿ ਜਿਹਨੇ ਮੇਰੇ ਉੱਪਰ ਕੰਪਲੇਨ ਕੀਤੀ ਆ ਉਹ ਰਾਜਦੀਪ ਕੌਰ ਆ ਤੇ ਮੈਂ ਵੀ ਵਨੀਤ ਕੌਰ ਆ। ਤੇ ਰਾਜਦੀਪ ਕੌਰ ਦਾ ਥੱਲੇ ਐਡਰੈਸ ਪਤਾ ਨਹੀਂ ਲਿਖਿਆ ਹੋਇਆ ਹੈ ਭੈਣ ਜੀ? ਉਹਦਾ ਐਡਰੈਸ ਪਤਾ ਨਹੀਂ ਲਿਖਿਆ ਹੋਇਆ ਹੈ? ਉਹ 'ਚ ਲਿਖਿਆ ਹੋਇਆ ਹੈ, ਪੜੋ ਤੁਸੀਂ ਉਹ 'ਚ ਕੀ ਲਿਖਿਆ ਹੋਇਆ ਹੈ।
Ankur Narula ministry ਦਾ ਐਡਰੈਸ ਲਿਖਿਆ ਹੋਇਆ ਹੈ, ਥੱਲੇ ਉਹਦਾ ਕੰਟੈਕਟ ਨੰਬਰ ਵੀ ਆ। ਤੁਸੀਂ ਸਾਰੇ ਰਾਜਦੀਪ ਕੌਰ ਨੂੰ ਕੱਢੋਗੇ, ਮੈਨੂੰ ਪੂਰਾ ਵਿਸ਼ਵਾਸ ਆ। ਹੁਣ ਇਹਦਾ ਕਹਿਣਾ ਸੀਗਾ ਕਿ ਮੈਂ ਪਰਵੇਸ਼ ਕੁਮਾਰੀ ਕੋਈ ਹਿੰਦੂ ਕੁੜੀ ਆ, ਮੈਂ ਉਹਨੂੰ ਚਪੇੜਾਂ ਮਾਰੀਆਂ, ਠੀਕ ਹੈ, ਚਪੇੜਾਂ ਮਾਰੀਆਂ ਤੇ ਮੈਂ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ ਆ ਤਿੰਨ ਤਰੀਕ ਨੂੰ, ਠੀਕ ਹੈ। ਡੇਟ ਯਾਦ ਰੱਖਿਓ ਕਿਉਂਕਿ ਬਹੁਤ ਕੁਝ ਅੱਗੇ ਮਜ਼ਾ ਆਇਆ, ਠੀਕ ਹੈ। ਉਸ ਤੋਂ ਬਾਅਦ ਮੈਂ ਪਰਵੇਸ਼ ਕੁਮਾਰੀ ਨੂੰ ਚਪੇੜ ਮਾਰ ਕੇ ਭੱਜੀ ਆ। ਉਸ ਤੋਂ ਬਾਅਦ ਉਹਨਾਂ ਨੇ ਹਾਈ ਇੱਕ ਹੋਰ ਸੀਨੀਅਰ ਸਿਕਿਉਰਿਟੀ ਰਾਜਦੀਪ ਕੌਰ ਨੂੰ ਸੱਦਿਆ ਤੇ ਰਾਜਦੀਪ ਕੌਰ ਨੇ ਮੇ- ਰਾਜਦੀਪ ਕੌਰ ਨੇ ਮੇਰੇ ਹੱਥੋਂ ਇੱਕ ਲਿਫਾਫਾ ਗਿਰਦੇ ਹੋਏ ਪਾਇਆ, ਜਿਹਦੇ ਵਿੱਚ ਦੋ ਤੇਜ਼ਾਬ ਦੀਆਂ ਬੋਤਲਾਂ ਸੀਗੀਆਂ, ਜੋ ਕਿ ਮੈਂ ਅੰਕੁਰ ਨਿਰੂਲਾ ਦੇ ਉੱਪਰ ਤੇਜ਼ਾਬ ਦੀ ਬੋਤਲਾਂ ਦੇ ਨਾਲ ਉਹਦਾ ਮੂੰਹ ਖਰਾਬ ਕਰਨ ਵਾਸਤੇ ਆਈ ਸੀ, ਕਿਉਂਕਿ ਮੈਂ ਲਾਦੇਨ ਦੀ ਭੈਣ ਆ, ਕਿਉਂਕਿ ਮੈਂ ਲਾਦੇਨ ਦੀ ਭੈਣ ਆ, ਇਸ ਕਰਕੇ ਮੇਰੇ ਉੱਪਰ ਦੋ ਸੌ ਪਚਾਨਵੇਂ ਦਾ ਪਰਚਾ। ਇਹ ਸਭ ਉਹ ਕ੍ਰੀਏਟ ਪਤਾ ਕਿਉਂ ਕਰ ਰਿਹਾ? ਤਾਂ ਕਿ ਮੈਂ ਬੋਲਾਂ, ਹੋਰ ਉਹ ਪਰਚੇ ਕਰਾਵੇ, ਕਿਉਂਕਿ ਮੈਂ ਉਹਨੂੰ ਐਕਸਪੋਜ਼ ਕਰਦੀ ਆ, ਕਿਉਂਕਿ ਮੈਂ ਉਹਨੂੰ ਦੁਨੀਆ ਨੂੰ ਅਵੇਅਰ ਕਰਦੀ ਆ। ਤੁਸੀਂ ਲੋਕ, ਮੈਨੂੰ ਸਾਰੀ ਦੁਨੀਆ ਜਸਟੀਫਾਈ ਕਰ ਦਿੰਦੀ, ਤੂੰ ਹਿੰਦੂ ਨਹੀਂ ਆ, ਤੂੰ ਸਿੱਖ ਨਹੀਂ ਆ, ਤੂੰ ਕ੍ਰਿਸਚੀਅਨ ਨਹੀਂ ਆ। ਅਰੇ ਮੈਂ ਅਵੇਅਰ ਕਰ ਰਹੀ ਹਾਂ ਸੁਸਾਇਟੀ ਨੂੰ, ਜਾਗ ਜਾਓ, ਤੁਹਾਡਾ ਹੀ ਪੰਜਾਬ ਖਰਾਬ ਹੋ ਰਿਹਾ ਹੈ। ਮੈਨੂੰ ਕੀ ਆ, ਦੇ ਦੇ ਮੈਨੂੰ ਜੇਲ੍ਹ 'ਚ, ਮੇਰੀ ਜ਼ਿੰਦਗੀ ਤਾਂ ਖਰਾਬ ਹੋ ਗਈ ਆ, ਪਰ ਆਪਣਾ ਪੰਜਾਬ ਦੇਖੋ, ਜਿਹੜਾ ਗੁਰੂਆਂ ਦੀ ਧਰਤੀ ਸੀਗਾ, ਜਿਹੜਾ ਸਾਡੇ ਦਸਾਂ ਗੁਰੂਆਂ ਦੀ ਧਰਤੀ ਆ, ਜਿਹਦੇ ਵਿੱਚ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਆ, ਉਹਨੂੰ ਯਾਦ ਕਰੋ। ਜਿਹੜੇ ਨੀਹਾਂ ਦੇ ਵਿੱਚ ਚਿਣਾਏ ਗਏ, ਉਹ ਸਾਰੀਆਂ ਸ਼ਹੀਦੀਆਂ ਖਰਾਬ, ਸਿਰਫ ਬਾਬਾ ਅੰਕੁਰ ਸਹੀ ਆ। ਭਾਈ ਕਨ੍ਹਈਆ ਸਿੰਘ, ਭਾਈ ਕਨ੍ਹਈਆ ਜਦੋਂ ਯੁੱਧ ਦੀ ਭੂਮੀ 'ਚ ਸੀ, ਉਹ ਨਹੀਂ ਦੇਖਦੇ ਸੀ, ਉਹਨਾਂ ਨੇ ਕਦੇ ਵਿਤਕਰਾ ਨਹੀਂ ਕੀਤਾ ਕਿ ਇਹ ਦੁਸ਼ਮਣਾਂ ਦੀ ਫੌਜ ਆ ਜਾਂ ਫਿਰ ਕਿਹੜੀ ਫੌਜ ਆ। ਅਰੇ ਮੈਨੂੰ ਭਾਵੇਂ ਬੰਦ ਬੰਦ ਕਟਵਾ ਕੇ ਜੇਲ੍ਹ ਭੇਜ ਦੋ, ਮੈਂ ਫਿਰ ਵੀ ਕਹੂੰਗੀ ਅੰਕੁਰ ਨਿਰੂਲਾ ਚੋਰ ਪਖੰਡੀ ਆ, ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ।
ਰਿਲੈਕਸ ਹੋ, ਰਿਲੈਕਸ ਹੋ।
ਇਹ ਖਤਮ ਨਹੀਂ ਆ, ਇਹ ਖਤਮ ਨਹੀਂ ਆ,
ਰਿਲੈਕਸ ਹੋ।
ਇਹ ਖਤਮ ਨਹੀਂ ਆ,
ਤੁਹਾਡੇ ਨਾਲ ਹੀ ਗੱਲ ਕਰਨੀ ਹੈ ਅਸੀਂ, ਅਸੀਂ ਜਾ ਨਹੀਂ ਰਹੇ, ਵੀ are sitting here.
ਇਹ ਖਤਮ ਨਹੀਂ ਆ ਸਿਸਟਰ, ਇਹ ਖਤਮ ਨਹੀਂ ਆ ਭੈਣ ਜੀ,
ਪੈਨ ਪੈਨ ਕਾਕੇ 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 ਈਜ਼ੀ, ਪਤਾ ਕੀ ਹੈ?
ਕਿਉਂਕਿ ਮੈਨੂੰ ਪਤਾ ਮੈਨੂੰ ਜੇਲ੍ਹ ਹੋ ਜਾਣੀ ਆ।
ਉਹ ਨਹੀਂ ਹੁੰਦੀ।
ਮੇਰੇ ਪਰਚਿਆਂ ਦੀ ਸਮਰੀ ਦੇਖੋ।
ਅਸੀਂ ਬੈਠੇ ਹੋਏ ਹਾਂ, ਹੁਣ ਨਹੀਂ ਹੁੰਦੀ, ਬੈਠੇ ਫਿਕਰ ਨਾ ਕਰੋ, ਬੈਠੇ।